ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਪਠਾਨਕੋਟ ਪੁਲਿਸ ਦੇ ਵੱਲੋਂ ਪਠਾਨਕੋਟ ਬੱਸ ਅੱਡੇ ਦੀ ਤੇ ਰੇਲਵੇ ਸਿਟੀ ਰੇਲਵੇ ਸਟੇਸ਼ਨ ਦੀ ਜਿਹੜੀ ਹੈ ਗਹਿਨਤਾ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤੇ ਬੀਤੇ ਕੱਲ੍ਹ ਵੀ ਜਿਵੇਂ ਤੁਹਾਨੂੰ ਦੱਸਿਆ ਕਿ ਆਪਰੇਸ਼ਨ ਕੈਸੋ ਚਲਾਇਆ ਗਿਆ ਸੀ, ਜਿਸ ਦੇ ਤਹਿਤ ਨਸ਼ੇ ਦੇ ਸੌਦਾਗਰਾਂ ਦੇ ਘਰਾਂ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਗਈ, ਛਾਪੇਮਾਰੀ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਗਈ ਤਾਂ ਕਿ ਨਸ਼ੇ ਦੇ ਉੱਤੇ ਰੋਕਥਾਮ ਜਿਹੜੀ ਹੈ ਉਹ ਪਾਈ ਜਾ ਸਕੇ। ਤੇ ਇਸ ਮੌਕੇ ਤੇ ਜਦੋਂ ਡੀਐਸਪੀ ਸੁਮੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੀ ਜਾਣਕਾਰੀ ਸਾਂਝੀ ਕੀਤੀ, ਕਿਉਂਕਿ ਉਹਨਾਂ ਦੀ ਅਗਵਾਈ ਹੇਠ ਹੀ ਆਪਰੇਸ਼ਨ ਜਿਹੜਾ ਹੈ ਚਲਾਇਆ ਜਾ ਰਿਹਾ ਹੈ। ਤੇ ਉਹਨਾਂ ਨੇ ਕਿਹਾ ਕਿ ਨਸ਼ੇ ਦੀ ਚੈਨ ਤੋੜਨ ਦੇ ਲਈ ਇਹ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ। ਤੇ ਉਹਨਾਂ ਦੇ ਨਾਲ ਡਿਵੀਜ਼ਨ ਨੰਬਰ ਇੱਕ ਦੇ ਪੁਲਿਸ ਕਰਮੀ ਜਿਹੜੇ ਨੇ, ਪੁਲਿਸ ਕਰਮਚਾਰੀ ਜਿਹੜੇ ਨੇ, ਉਹਨਾਂ ਦੇ ਨਾਲ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤੇ ਕਿਸ ਤਰ੍ਹਾਂ ਨਾਲ ਪੁਲਿਸ ਵੱਲੋਂ ਜਿਹੜਾ ਹੈ ਆਪਰੇਸ਼ਨ ਚਲਾਇਆ ਜਾ ਰਿਹਾ ਤਾਂ ਕਿ ਨਸ਼ੇ ਦੇ ਉੱਤੇ ਜਿਹੜੀ ਹੈ ਨਕੇਲ ਕੱਸੀ ਜਾ ਸਕੇ। ਤੇ ਜਦੋਂ ਡੀਐਸਪੀ ਸੁਮੇਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਇਸ ਉੱਤੇ ਕੀ ਕਹਿਣਾ, ਆਓ ਤੁਹਾਨੂੰ ਵੀ ਦਿਖਾਉਂਦੇ।
ਤੁਸੀਂ ਜਾਣਦੇ ਹੋ, ਕੱਲ੍ਹ ਵੀ ਆਪਾਂ ਕੈਸੋ ਆਪਰੇਸ਼ਨ ਕੀਤਾ ਸੀ ਅਲਮੀਨੀ ਦੇ ਏਰੀਏ 'ਚ, ਅਤੇ ਉਹਦੇ ਬਾਅਦ ਆਪਾਂ ਸ਼ਹਿਰ ਦੇ ਅਲੱਗ-ਅਲੱਗ ਏਰੀਆਜ਼ 'ਚ ਜਿਹੜੀ ਚੈਕਿੰਗ ਵੀ ਕੀਤੀ ਸੀ। ਉਹਦੇ ਬਾਅਦ ਤਿੰਨ ਮੁਕੱਦਮੇ ਆਪਾਂ ਦਰਜ ਵੀ ਕੀਤੇ ਸੀ ਐਕਸਾਈਜ਼ ਦੇ ਸਿਟੀ ਦੇ ਏਰੀਏ 'ਚ। ਅੱਜ ਸੌਰੀ ਫੇਰ ਆਪਾਂ ਇੱਕ ਕੈਸੋ ਆਪਰੇਸ਼ਨ ਰੇਲਵੇ ਸਟੇਸ਼ਨ 'ਤੇ ਕਰ ਰਹੇ ਹਾਂ। ਮੇਰੇ ਨਾਲ S H O division number one ਵੀ ਇੱਥੇ ਸ਼ਾਮਲ ਹੈ ਇਸ ਪੂਰੀ ਇਹ 'ਚ, ਨਾਲ ਚੌਂਕੀ ਇੰਚਾਰਜ ਬੱਸ ਸਟੈਂਡ ਵੀ ਹੈ। ਅਤੇ ਅੱਜ ਆਪਾਂ ਬੱਸ ਸਟੈਂਡ ਵੀ ਕੀਤਾ ਅਤੇ ਅੱਜ ਰੇਲਵੇ ਸਟੇਸ਼ਨ ਵੀ ਚੈੱਕ ਕੀਤਾ। ਇਸੇ ਤਰੀਕੇ ਨਾਲ ਪਠਾਨਕੋਟ ਦੇ ਅਲੱਗ-ਅਲੱਗ ਏਰੀਆ 'ਚ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਅਤੇ ਕੈਸੋ ਆਪਰੇਸ਼ਨ ਦਾ ਮੇਨ ਏਮ ਇਹੀ ਹੈ ਕਿ ਵੀ ਕਿਤੇ ਵੀ ਕੋਈ ਡਰੱਗਜ਼ ਜਾਂ ਨਾਰਕੋਟਿਕਸ ਅਗਰ ਕਿਤੇ ਕੋਈ ਵੇਚ ਰਿਹਾ ਜਾਂ ਕੋਈ ਸ਼ੱਕੀ ਸਾਨੂੰ ਬੰਦਾ ਇਸ ਤਰ੍ਹਾਂ ਦਾ ਲੱਭ ਰਿਹਾ ਜਾਂ ਹੋਰ ਕੋਈ ਕ੍ਰਿਮੀਨਲ ਬੰਦਾ ਲੱਭ ਰਿਹਾ, ਉਹਨੂੰ ਪੁੱਛਗਿੱਛ ਕਰੀਏ, ਉਹਦੀ ਚੈਕਿੰਗ ਕਰੀਏ ਅਤੇ ਅਗਰ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਉਹ 'ਤੇ ਆਪਾਂ ਬਣਦਾ ਜਿਹੜਾ ਮੁਕੱਦਮਾ ਉਹ ਦਰਜ ਕਰੀਏ। ਇਸੇ ਦੇ ਮੱਦੇਨਜ਼ਰ ਇਹ ਪੂਰੇ ਡਿਸਟ੍ਰਿਕਟ 'ਚ ਜਿਹੜਾ ਕੈਸੋ ਆਪਰੇਸ਼ਨ ਅਲੱਗ-ਅਲੱਗ ਜਗ੍ਹਾ 'ਤੇ ਚੱਲ ਰਿਹਾ ਅਤੇ ਅੱਜ ਆਪਾਂ ਇੱਥੇ ਜਿਹੜੀ ਹੈ ਰੇਲਵੇ ਸਟੇਸ਼ਨ 'ਤੇ ਇਹਦੀ ਜਿਹੜੀ ਚੈਕਿੰਗ ਕੀਤੀ।
ਕਿਸੇ ਖਾਸ ਇਨਪੁਟ ਦੇ ਤਹਿਤ ਸਰ ਜਿਹੜਾ ਸਰਚ ਆਪਰੇਸ਼ਨ ਹੈ?
ਇਨਪੁਟ ਕੋਈ ਖਾਸ ਨਹੀਂ ਹੈ। ਬੇਸਿਕਲੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵੀ ਡਰੱਗਸ ਦਾ ਜਿਹੜਾ ਇਸ਼ੂ ਕਾਫੀ ਜਿਹੜਾ ਉਹ ਚੱਲਿਆ ਮੀਡੀਆ 'ਚ ਵੀ, ਅਦਰਵਾਈਜ਼ ਵੀ, ਅਤੇ ਇੱਕ ਕੌਸ਼ਨ ਦੇ ਤੌਰ 'ਤੇ ਆਪਾਂ ਬੇਸਿਕਲੀ ਇਹ ਕਰ ਰਹੇ ਹਾਂ ਅਤੇ ਅਦਰਵਾਈਜ਼ ਅੱਗੇ ਵੀ ਆਪਾਂ ਕਰਨੇ ਆ। ਅਤੇ ਵੈਸੇ ਪਠਾਨਕੋਟ ਸਾਡਾ ਮੋਸਟਲੀ ਇਸ ਲਿਹਾਜ਼ ਤੋਂ ਪੀਸਫੁਲ ਹੈ ਅਤੇ ਪੁਲਿਸ ਕਾਫੀ ਪ੍ਰੋਐਕਟਿਵਲੀ ਇਹ 'ਚ ਕੰਮ ਕਰ ਰਹੀ ਹੈ। ਮਾਨਯੋਗ ਐਸ ਐਸ ਪੀ ਸਾਹਿਬ ਜਿਹੜੇ ਆ ਉਹ ਬਹੁਤ ਜ਼ਿਆਦਾ ਇਹ 'ਚ ਖੁਦ ਇਨਵੋਲਵ ਰਹਿੰਦੇ ਆ ਇਸ ਟਾਈਪ ਦੇ ਆਪਰੇਸ਼ਨ 'ਚ, ਅਤੇ ਉਹਨਾਂ ਦੀ ਡਾਇਰੈਕਸ਼ਨਸ 'ਤੇ ਜਿਹੜਾ ਉਹ ਇਸ ਤਰੀਕੇ ਦੇ ਆਪਰੇਸ਼ਨਸ ਆਪਾਂ ਡਿਸਟ੍ਰਿਕਟ 'ਚ ਕਰ ਰਹੇ ਹਾਂ।
ਨਾਲ ਲੱਗਦੀ ਸਟੇਟ 'ਚ ਸਰ ਜਿਹੜੀ ਟੈਰਰਿਸਟ ਐਕਟੀਵਿਟੀਜ਼ ਹੋਈਆਂ, ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਇਹਤਿਆਤ ਜਿਹੜੀ ਪਠਾਨਕੋਟ ਪੁਲਿਸ ਵੱਲੋਂ ਵਰਤੀ ਜਾ ਰਹੀ?
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਜੇ ਐਂਡ ਕੇ 'ਚ ਰੀਸੈਂਟਲੀ ਮਲਟੀਪਲ ਟੈਰਰਿਸਟ ਅਟੈਕ ਹੋਏ ਆ, ਖਾਸ ਕਰ ਪੁੰਛ, ਰਜੌਰੀ ਅਤੇ ਅਖਨੂਰ ਅਤੇ ਥੱਲੇ ਵਾਲਾ ਜੰਮੂ ਵਾਲਾ ਏਰੀਆ ਜਿਹੜਾ ਆਪਣਾ ਏਰੀਆ ਚਨਾਬ ਦੇ ਨਾਲ ਲੱਗਦਾ, ਇਹਨੂੰ ਆਪਾਂ ਕਹਿ ਸਕਦੇ ਹਾਂ ਇਹ ਵਾਲਾ ਏਰੀਆ ਜਿਹੜਾ ਕਾਫੀ ਹੌਟ ਰਿਹਾ ਪਿਛਲੇ ਕੁਛ ਟਾਈਮ ਤੋਂ, ਖਾਸ ਕਰ ਡਿਸਟ੍ਰਿਕਟ ਰਜੌਰੀ ਅਤੇ ਉਹਦਾ ਥੱਲੇ ਵਾਲਾ ਏਰੀਆ। ਅਤੇ ਕੁਛ ਦਿਨਾਂ ਪਹਿਲੇ ਹੀ ਜਿਹੜਾ ਕਿ ਵੀ ਇੱਥੇ ਜਿਸ ਦਿਨ ਰਿਜ਼ਲਟ ਆਏ ਸੀ ਇਲੈਕਸ਼ਨ ਦੇ ਸੈਂਟਰਲ ਜਿਹੜੇ ਆਪਣੀ ਪਾਰਲੀਮੈਂਟ ਦੇ ਹੋਏ ਸੀ, ਉਸ ਦਿਨ ਵੀ ਟੈਰਰਿਸਟ ਅਟੈਕ ਇੱਕ ਹੋ ਗਿਆ ਸੀ। ਅਤੇ ਇਸ ਲਈ ਇਹ ਬੜਾ ਹੀ ਸੀਰੀਅਸ ਮੁੱਦਾ ਹੈ, ਕਿਉਂਕਿ ਪਠਾਨਕੋਟ ਜਿਹੜਾ ਉਹ ਜੇ ਐਂਡ ਕੇ ਨਾਲ ਟੱਚ ਕਰਦਾ, ਖਾਸ ਕਰ ਜਿਹੜਾ ਨਦਰਨ ਪਾਰਟ ਹੈ ਪਠਾਨਕੋਟ ਦਾ। ਆਪਾਂ ਬਮਿਆਲ ਤੋਂ ਚੱਲੀਏ ਅਤੇ ਆ ਕੇ ਮਾਧਾਪੁਰ ਤੋਂ ਅੱਗੇ ਜਾ ਕੇ ਉੱਪਰ ਧਾਰ ਤੱਕ ਜਾਈਏ ਤਾਂ ਕਾਫੀ ਏਰੀਆ ਜਿਹੜਾ ਪਠਾਨਕੋਟ ਦਾ ਉਹ ਜੇ ਐਂਡ ਕੇ ਸਟੇਟ ਨਾਲ ਟੱਚ ਕਰਦਾ, ਅਤੇ ਇਸੇ ਲਈ ਸਾਨੂੰ ਇੱਥੇ ਸਤਰਕ ਰਹਿਣ ਦੀ ਲੋੜ ਆ। ਅਤੇ ਆਪਾਂ ਇਸੇ ਕਾਰਨ ਜਿਹੜੀਆਂ ਮਲਟੀਪਲ ਕਿਊ ਆਰ ਟੀਜ਼, ਜਿਹੜੇ ਸੈਕਿੰਡ ਲਾਈਨ ਡਿਫੈਂਸ ਦੇ ਨਾਕੇ, ਇੰਟਰ ਡਿਸਟ੍ਰਿਕਟ ਨਾਕੇ, inter district patrolling, joint checking with J and K police, otherwise ਇਸ ਤੋਂ ਇਲਾਵਾ ਹੋਰ ਵੀ ਜਿਹੜੀ ਰੇਡਸ ਵਗੈਰਾ ਆਪਾਂ ਬਾਰਡਰ ਦੇ ਏਰੀਏ 'ਚ ਜਿਹੜਾ ਜੇ ਐਂਡ ਕੇ ਨਾਲ ਲੱਗਦਾ ਉਹ 'ਚ ਕਰਦੇ ਰਹੀਦਾ, ਅਤੇ ਤਾਂ ਕਿ ਜਿਹੜਾ ਇਸ ਚੀਜ਼ ਤੋਂ ਆਪਾਂ ਜਿਹੜਾ ਥੋੜ੍ਹਾ ਅਲਰਟ ਵੀ ਰਹਿ ਰਹੇ ਹਾਂ ਅਤੇ ਨਾਲ ਇਸ ਤਰੀਕੇ ਦਾ ਅਗਰ ਕੋਈ ਹਾਦਸਾ ਪਠਾਨਕੋਟ 'ਚ ਨਾ ਹੋਵੇ, ਇਸੇ ਲਈ ਆਪਾਂ ਇਹ ਜਿਹੜੀ ਸਾਰੀ ਡਰਿਲਸ ਆਪਾਂ ਕਰ ਰਹੀਦਾ ਜੀ।
ਸਰ, ਪਠਾਨਕੋਟ ਦੇ ਬਰਫਾਨੀ ਮੰਦਿਰ 'ਚ ਪਾਕਿਸਤਾਨੀ ਸੌ ਦਾ ਨੋਟ ਵੀ ਇੱਕ ਮਿਲਿਆ, ਉੱਤੇ ਕੀ ਕਹਿਣਾ ਪੁਲਿਸ ਦਾ?
ਨਹੀਂ, ਹੁਣ ਉਹ ਮੇਰੇ ਇਨਫੋਰਮੇਸ਼ਨ 'ਚ ਆਈ ਸੀ ਗੱਲ ਕਿ ਵੀ ਕੋਈ ਨੋਟ ਮਿਲਿਆ ਉੱਥੋਂ ਸੌ ਰੁਪਏ ਦਾ ਪਾਕਿਸਤਾਨੀ, ਅਤੇ ਆਪਾਂ ਉਹਦੀ ਜਿਹੜੀ ਉਹ ਗਹਿਨ ਚੈਕਿੰਗ ਕਰਾ ਕੀਤੀ ਹੈ, ਉੱਥੇ ਕਰਵਾਈ ਹੈ। ਹੁਣ ਐਸ ਐਚ ਓ ਡਿਵੀਜ਼ਨ number ਦੋ ਵੀ ਉੱਥੇ ਗਏ ਸੀ ਅਤੇ ਹਾਲੇ ਤੱਕ ਕੋਈ ਆਪਾਂ ਨੂੰ ਕੋਈ ਇਸ ਤਰੀਕੇ ਦੀ ਕੋਈ ਲੀਡ ਨਹੀਂ ਮਿਲੀ ਹੈ। ਬਾਕੀ ਉਹ ਬਰਫਾਨੀ ਮੰਦਰ ਇਸ ਤਰ੍ਹਾਂ ਦਾ ਏਰੀਆ ਜਿੱਥੇ ਆਉਂਦੇ ਜਾਂਦੇ ਟੂਰਿਸਟ ਕਾਫੀ ਰੁਕਦੇ ਆ, ਕਾਫੀ ਗੱਡੀਆਂ ਰੁਕਦੀ ਹੈ, ਅਤੇ ਉਹਨੂੰ ਆਪਾਂ ਵੀਡੀਓਜ਼ ਦੀ ਗਹਿਨ ਚੈਕਿੰਗ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਸਾਨੂੰ ਕੋਈ ਸ਼ੱਕੀ ਚੀਜ਼ ਲੱਭ ਜੇ, ਅਤੇ ਅਦਰਵਾਈਜ਼ ਜੋ ਵੀ ਇਹਦੇ ਉੱਪਰ ਲੇਟੈਸਟ ਅਪਡੇਟ ਹੋਏਗੀ ਤੁਹਾਨੂੰ ਦੱਸ ਦਿੱਤੀ ਜਾਏਗੀ।
ਲੋਕਾਂ ਨੂੰ ਸਰ ਕੀ ਅਪੀਲ ਕੀਤੀ ਜਾਂਦੀ?
ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਵੀ ਉਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣਾ ਪੁਲਿਸ 'ਤੇ ਭਰੋਸਾ ਕਰਨ ਕਿ ਪੁਲਿਸ ਉਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ, ਅਤੇ ਆਪਾਂ ਬਿਲਕੁਲ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਸ਼ਹਿਰ 'ਚ ਨਹੀਂ ਹੋਣ ਦੇਵਾਂਗੇ ਜਿਹੜੀ ਕ੍ਰਿਮੀਨਲ ਨੇਚਰ ਦੀ ਹੈ ਜਾਂ ਜਿਹੜੀ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੀ ਹੈ, ਅਤੇ ਪੰਜਾਬ ਪੁਲਿਸ ਉਹਨਾਂ ਨਾਲ ਹਮੇਸ਼ਾ ਖੜ੍ਹੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।